ਇੱਕ ਛੱਜੂ ਨਾਮੀ ਝੀਵਰ ਜਾਤੀ ਦੇ ਵਿੱਚੋਂ ਮਨੁੱਖ ਹੈ, ਕਹਿੰਦੇ ਨਾ ਉਹ ਬੋਲਦਾ ਨਾ ਸੁਣਦਾ ਹੈ। ਉਹਨੂੰ ਲਿਆ ਕੇ ਗੁਰੂ ਸਾਹਿਬ ਦੇ ਸਨਮੁਖ ਬਿਠਾਇਆ। ਹੁਣ ਇੱਕ ਜਿਹੜੀ ਚਾਂਦੀ ਦੀ ਛੜੀ ਗੁਰੂ ਸਾਹਿਬ ਦੇ ਹੱਥ ਵਿੱਚ ਹੁੰਦੀ ਸੀ, ਹੁਣ ਉਹਦਾ ਬਹਾਨਾ ਬਣਾਇਆ ਹੈ। ਅਸਲ ਕਿਰਪਾ ਮਿਹਰ ਦੀ ਦ੍ਰਿਸ਼ਟੀ ਨਾਲ ਹੀ ਕਰ ਦਿੱਤੀ। ਉਹਦਾ ਕਪਾਟ ਖੁੱਲ੍ਹ ਗਏ। ਉਹ ਜਿਹਨੂੰ ਕਹਿੰਦੇ ਸੀ ਬੋਲਦਾ ਨਹੀਂ, ਉਹ ਉਚਾਰਨ ਕਰਨ ਲੱਗ ਪਿਆ। ਕਹਿੰਦਾ, ਪੰਡਤ ਜੀ ਤੁਸੀਂ ਸ਼ਲੋਕ ਉਚਾਰੋ ਤੇ ਮੈਂ ਅਰਥ ਕਰਾਂਗਾ। ਪੰਡਤ ਜੀ ਨੇ ਸ਼ਲੋਕ ਉਚਾਰੇ, ਉਹਨੇ ਅਰਥ ਕੀਤੇ ਤੇ ਨਾਲ ਆਖਿਆ ਤੁਹਾਡਾ ਉਚਾਰਨ ਸਹੀ ਨਹੀਂ ਹੈ। ਕਹਿੰਦੇ ਇੱਕ ਸ਼ਲੋਕ ਦੇ ਦੋ ਦੋ ਅਰਥ ਕਰ ਦਿੱਤੇ। ਪੰਡਤ ਦਾ ਅਹੰਕਾਰ ਜਿਹੜਾ ਸੀ ਮਲੀਆ ਮੇਟ ਹੋ ਗਿਆ। ਉਹਨੇ ਗੁਰੂ ਦੇ ਚਰਨਾਂ ਉੱਤੇ ਆਪਣਾ ਸਿਰ ਰੱਖਿਆ ਤੇ ਮਾਫੀ ਮੰਗੀ, ਗੁਰੂ ਦੇ ਚਰਨਾਂ ਦਾ ਭੌਰਾ ਹੋ ਗਿਆ। ਜਿੱਥੇ ਭਾਈ ਛੱਜੂ ਤੇ ਰਹਿਮਤ ਹੋਈ, ਉਥੇ ਪੰਡਤ ਲਾਲ ਚੰਦ ਤੇ ਵੀ ਰਹਿਮਤ ਹੋਈ। ਦੋਵਾਂ ਨੂੰ ਗੁਰੂ ਸਾਹਿਬ ਨੇ ਤਾਰ ਦਿੱਤਾ।